ਉਹਨਾਂ ਦਾ ਜਿਹੜਾ ਕੱਲ ਅੱਜ ਵੀ ਜਿਹੜਾ ਉਹ ਬੀਪੀ ਜਿਹੜਾ ਉਹ ਕਾਫੀ ਲੋ ਚੱਲ ਰਿਹਾ ਤੇ ਜਿਹੜਾ ਹੈਗਾ ਮਤਲਬ ਕਿ weight ਵੀ ਬਹੁਤ ਜ਼ਿਆਦਾ ਘਟ ਗਿਆ, ਲੀਵਰ ਦੇ ਵਿੱਚ ਵੀ ਉਹਦੇ ਜਿਹੜਾ ਉਹਨਾਂ ਦੇ ਕਾਫੀ ਇਫੈਕਟ ਆ ਰਹੇ ਨੇ।
ਹੂੰ ਜੀ ਹੂੰ
ਫਿਰ ਇਸੇ ਤਰ੍ਹਾਂ ਕਿਡਨੀਆਂ ਜਿਹੜੀਆਂ ਨੇ, ਕ੍ਰੀਏਟਿਨ ਜਿਹੜਾ ਉਹ ਵੀ ਕਾਫੀ ਵੱਧ ਗਿਆ। ਉਹਨੇ ਠੋਕ ਕੇ ਕਿਹਾ ਕਿ ਜਿਹੜਾ ਤੁਸੀਂ ਕਰਨਾ, ਜੇ ਚਿੰਤਾ ਕਰਨੀ ਆ ਤੇ ਫਿਰ ਤੁਸੀਂ ਕਰੋ, ਜਿਹੜੇ ਸਾਡੇ ਅੱਗੇ 7 ਲੱਖ ਜਿਹੜਾ ਸਾਡਾ ਕਿਸਾਨ ਆ ਉਹ ਭਾਰਤ ਵਿੱਚ ਜਿਹੜਾ ਹੁਣ ਤੱਕ ਆਤਮ ਹੱਤਿਆ ਕਰ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਤਮ ਹੱਤਿਆ ਨਾ ਕਰੇ।
ਹੂੰ
ਮੈਂ ਜੋ ਉਹ ਚੀਜ਼ ਦੀ ਚਿੰਤਾ ਕਰੋ ਉਹਨਾਂ ਦੀ, ਮੇਰੀ ਚਿੰਤਾ ਨਾ ਕਰੋ, ਮੇਰਾ ਸਰੀਰ ਜਾਂਦਾ ਤੇ ਜਾਵੇ।
ਹੂੰ ਬਿਲਕੁਲ।
ਉਹਨੇ ਬੜਾ ਠੋਕ ਵਜਾ ਕੇ ਕਹਿਤਾ ਅੱਜ ਉਹਨਾਂ ਨੂੰ।
ਹੂੰ
ਬਿਲਕੁਲ ਬਿਲਕੁਲ ਸਾਨੂੰ ਇਸ ਚੀਜ਼ ਦਾ ਬਿਲਕੁਲ ਖਤਰਾ ਹੈ ਕਿ ਸਰਕਾਰ ਜਿਹੜੀ ਆ ਉਹ ਕਿਸੇ ਵੀ ਟਾਈਮ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਸਕਦੀ ਆ ਤੇ ਉਹਨਾਂ ਦਾ ਇਹੋ ਹੀ ਆ ਵੀ ਜਦੋਂ ਇਹਨਾਂ ਨੂੰ ਚੁੱਕ ਕੇ ਲੈ ਜਾਵਾਂਗੇ ਤੇ ਜਿਹੜਾ ਅੰਦੋਲਨ ਜਿਹੜਾ ਇਹ ਟਾਰਪੀਡੋ ਹੋ ਜਾਏਗਾ।
ਹੂੰ ਅੱਛਾ। ਹੂੰ
ਇਸ ਕਰਕੇ ਜਿਹੜਾ ਉਹ ਕਦੇ ਵੀ ਕਰ ਸਕਦੀ ਆ।
ਹੂੰ
ਪਰ ਇਸ ਟਾਈਮ ਤੇ ਜਿੰਨੀ ਸਾਡੀ ਘੇਰਾਬੰਦੀ ਆ, ਜਿਸ ਤਰ੍ਹਾਂ ਹੀ ਡੱਲੇਵਾਲ ਦੀ ਇੱਥੇ ਜਿਹੜੀ ਆ ਸਿਕਿਉਰਿਟੀ ਵਧਾਈ ਹੋਈ ਆ, ਉਹਨਾਂ ਦੇ ਹਰ ਤਰ੍ਹਾਂ ਦੀ ਸੁਰੱਖਿਆ ਜਿਹੜੀ ਆ ਸਾਡੇ ਕਿਸਾਨਾਂ ਵੱਲੋਂ ਬਹੁਤ ਤਨਦੇਹੀ ਦੇ ਨਾਲ ਜਿਹੜੀ ਆ ਉਹ ਕੀਤੀ ਜਾ ਰਹੀ ਆ।
ਹੂੰ ਹੂੰ
ਔਰ ਇੱਥੋਂ ਤੱਕ ਹੈ ਕਿ 300-400 ਦੇ ਪੰਡਾਲ ਦੇ ਵਿੱਚ ਜਿਹੜੀਆਂ ਔਰਤਾਂ ਨੇ ਉਹ ਸਾਡੀਆਂ ਨੌਜਵਾਨ ਬੱਚੀਆਂ ਨੇ, ਸਾਡੀਆਂ ਬਜ਼ੁਰਗ ਭੈਣਾਂ ਨੇ, ਬਲਕਿ ਉਹ ਵੀ ਇੱਥੇ ਜਿਹੜੀਆਂ ਨੇ ਉਹ ਬੈਠੀਆਂ ਹੋਈਆਂ ਨੇ ਵੀ ਅਸੀਂ ਡੱਲੇਵਾਲ ਨੂੰ ਇਸ ਤਰ੍ਹਾਂ ਨਹੀਂ ਜਾਣ ਦੇਵਾਂਗੇ।
ਹੂੰ ਹੂੰ
ਅਸੀਂ ਵੀ ਉਹਨਾਂ ਨੂੰ ਸਪਸ਼ਟ ਕਹਿਤਾ ਕਿ ਡੱਲੇਵਾਲ ਸਾਹਿਬ ਨਾਲ ਜਿਹੜਾ ਫੈਸਲਾ ਉਹ ਅਟਲ ਆ, ਅਸੀਂ ਇੱਥੇ ਕੋਈ ਵੀ ਸਮਝੌਤਾ ਨਹੀਂ ਕਰਾਂਗੇ।
ਹੂੰ ਹੂੰ
ਅਸੀਂ ਡੱਲੇਵਾਲ ਨੂੰ ਬਿਲਕੁਲ ਇਲਾਜ ਕਰਨ ਵਾਸਤੇ, ਜਦੋਂ ਡੱਲੇਵਾਲ ਨਹੀਂ ਚਾਹੁੰਦਾ ਇਲਾਜ ਕਰਾਉਣਾ ਤੇ ਫਿਰ ਅਸੀਂ ਉਹਨੂੰ ਇਲਾਜ ਕਰਾਉਣ ਵਾਸਤੇ ਬਿਲਕੁਲ ਨਹੀਂ ਕਵਾਂਗੇ।
ਹੂੰ
ਤੇ ਤੁਸੀਂ ਜੇ ਗੱਲ ਕਰਨੀ ਹੈ ਤੇ ਜਾ ਕੇ ਸਾਡੇ ਨਾਲ ਕਰੋ, ਮੰਗਾਂ ਦੇ ਬਾਰੇ ਗੱਲ ਕਰੋ, ਜਿਹੜੀਆਂ ਮੰਗਾਂ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਤੁਸੀਂ ਲਾਗੂ ਕਿਉਂ ਨਹੀਂ ਕਰਦੇ?
ਹੂੰ
ਲਾਗੂ ਕਰਦੇ ਹੋ ਤੁਸੀਂ।
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਮੈਂ ਹਾਂ ਗੁਰਪ੍ਰੀਤ ਕੌਰ। ਜਾਣਦੇ ਹਾਂ ਜੀ ਕਿ ਖਨੌਰੀ ਬਾਰਡਰ ਤੇ ਖਾਸ ਕਰਕੇ ਜੋ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਹਾਲਾਤ ਕਾਫੀ ਨਾਜ਼ੁਕ ਬਣੇ ਹੋਏ ਨੇ। ਬੇਸ਼ੱਕ ਸ਼ੰਭੂ ਜਾਂ ਖਨੌਰੀ ਤੇ ਕਿਸਾਨਾਂ ਦੀ ਪੁਲਿਸ ਦੇ ਨਾਲ ਜੋ ਕਹਿ ਲਈਏ ਕਿ ਟਕਰਾ ਜਾਂ ਪੁਲਿਸ ਦੇ ਵੱਲੋਂ ਕਿਸਾਨਾਂ ਤੇ ਤਸ਼ੱਦਦ ਆਏ ਦਿਨੀ ਜੋ ਹੋ ਰਿਹਾ ਹੈ, ਇਸ ਤੋਂ ਬਾਅਦ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਹੋਰੀ ਕਿਸਾਨ ਆਗੂ ਨੇ ਜੋ ਤਕਰੀਬਨ ਅੱਜ ਉਹਨਾਂ ਦਾ 20ਵਾਂ ਦਿਨ ਹੈ ਮਰਨ ਵਰਤ ਤੇ, ਪਰ ਜੇਕਰ ਉਹਨਾਂ ਦੀ ਸਿਹਤ ਸੰਬੰਧੀ ਗੱਲਬਾਤ ਕੀਤੀ ਜਾਵੇ ਤਾਂ ਇਸ ਵੇਲੇ ਦੇ ਕਾਫੀ ਨਾਜ਼ੁਕ ਹਾਲਾਤਾਂ ਦੇ ਨਾਲ ਜੂਝ ਰਹੇ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰੀ, ਜਿਸ ਨੂੰ ਲੈ ਕੇ ਜਿੱਥੇ ਬਹੁਤ ਸਾਰੀਆਂ ਸ਼ਖਸੀਅਤਾਂ ਖਨੌਰੀ ਬਾਰਡਰ ਤੇ ਪਹੁੰਚ ਕਰ ਰਹੀਆਂ ਨੇ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ, ਤਾਂ ਅੱਜ ਵੱਡੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਵੀ ਬਕਾਇਦਾ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਹਾਲ ਪੁੱਛਣ ਦੇ ਲਈ ਪਹੁੰਚ ਕੀਤੀ ਜਾਂਦੀ ਹੈ ਖਨੌਰੀ ਬਾਰਡਰ ਤੇ। ਕਿਹੋ ਜਿਹੇ ਹਾਲਾਤ ਰਹੇ ਤੇ ਖਾਸ ਕਰਕੇ DGP ਪੰਜਾਬ ਗੌਰਵ ਯਾਦਵ ਹੋਰਾਂ ਦੇ ਵੱਲੋਂ ਇਸ ਮੁਲਾਕਾਤ ਦੇ ਵਿੱਚ ਕਿਹੋ ਜਿਹਾ ਰਵੱਈਆ ਰਿਹਾ, ਪ੍ਰਸ਼ਾਸਨਿਕ ਅਧਿਕਾਰੀ ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਚਾਹੁੰਦੇ ਨੇ, ਇਸ ਸਾਰੇ ਦੀ ਜਾਣਕਾਰੀ ਲੈਂਦੇ ਹਾਂ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਤੋਂ, ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ।
ਖਨੌਰੀ ਦੇ ਹਾਲਾਤ ਜਿਹੜੇ ਨੇ ਬਹੁਤ ਚਿੰਤਾਜਨਕ ਨੇ। ਇੱਕ ਤਾਂ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ ਉਹ ਬਹੁਤ ਹੀ ਇਸ ਟਾਈਮ ਦੇ ਉੱਤੇ ਨਾਜ਼ੁਕ, ਮਤਲਬ ਕਿ ਜਿਹੜੀ ਆ ਉਹ ਖਤਰੇ ਤੋਂ ਖਾਲੀ ਨਹੀਂ।
ਜੀ।
ਤੇ ਕਿਉਂਕਿ ਉਹਨਾਂ ਦਾ ਜਿਹੜਾ ਕੱਲ ਅੱਜ ਵੀ ਜਿਹੜਾ ਉਹ ਬੀਪੀ ਜਿਹੜਾ ਉਹ ਕਾਫੀ ਲੋ ਚੱਲ ਰਿਹਾ ਤੇ ਜਿਹੜਾ ਹੈਗਾ
ਹੂੰ
ਮਤਲਬ ਕਿ weight ਵੀ ਬਹੁਤ ਜ਼ਿਆਦਾ ਘਟ ਗਿਆ, ਲੀਵਰ ਦੇ ਵਿੱਚ ਵੀ ਉਹਦੇ ਜਿਹੜਾ ਉਹਨਾਂ ਦੇ ਕਾਫੀ ਇਫੈਕਟ ਆ ਰਹੇ ਨੇ।
ਜੀ। ਹੂੰ ਹੂੰ
ਫਿਰ ਇਸੇ ਤਰ੍ਹਾਂ ਕਿਡਨੀਆਂ ਜਿਹੜੀਆਂ ਨੇ, ਕ੍ਰੀਏਟਿਨ ਜਿਹੜਾ ਉਹ ਵੀ ਕਾਫੀ ਵੱਧ ਗਿਆ।
ਹੂੰ
ਤੇ ਅੱਜ ਇੱਥੇ ਜਿਸ ਤਰ੍ਹਾਂ ਕਿ DGP ਆਇਆ ਤੇ ਇੱਕ ਗ੍ਰਹਿ ਮੰਤਰਾਲੇ ਤੋਂ ਇੱਕ ਡਾਇਰੈਕਟਰ ਆਇਆ ਕੇਂਦਰ ਤੋਂ, ਤੇ ਉਹ ਤੇ ਕੋਈ ਗੱਲਬਾਤ ਕੋਈ ਕਰਕੇ ਨਹੀਂ ਗਏ, ਮਤਲਬ ਕਿ ਅਸੀਂ ਜੀ ਹਾਲ ਚਾਲ ਪੁੱਛਣ ਆਏ ਹਾਂ, ਤੁਸੀਂ ਇਹਨਾਂ ਦੀ ਸਿਹਤਯਾਬੀ ਕਰੋ।
ਹੂੰ
ਡੱਲੇਵਾਲ ਸਾਹਿਬ ਨੇ ਠੋਕ ਕੇ ਕਹਿ ਦਿੱਤਾ ਵੀ ਮੇਰੀ ਤੁਸੀਂ ਸਿਹਤ ਦੀ ਚਿੰਤਾ ਮਤ ਕਰੋ।
ਹੂੰ ਬਿਲਕੁਲ। ਹੂੰ
ਉਹਨੇ ਠੋਕ ਕੇ ਕਿਹਾ ਕਿ ਜਿਹੜਾ ਤੁਸੀਂ ਕਰਨਾ, ਜੇ ਚਿੰਤਾ ਕਰਨੀ ਆ ਤੇ ਫਿਰ ਤੁਸੀਂ ਕਰੋ, ਜਿਹੜੇ ਸਾਡੇ ਅੱਗੇ 7 ਲੱਖ ਜਿਹੜਾ ਸਾਡਾ ਕਿਸਾਨ ਆ ਉਹ ਭਾਰਤ ਵਿੱਚ ਜਿਹੜਾ ਹੁਣ ਤੱਕ ਆਤਮ ਹੱਤਿਆ ਕਰ ਗਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਤਮ ਹੱਤਿਆ ਨਾ ਕਰੇ, ਮੈਨੂੰ ਉਸ ਚੀਜ਼ ਦੀ ਚਿੰਤਾ ਕਰੋ ਉਹਨਾਂ ਦੀ, ਮੇਰੀ ਚਿੰਤਾ ਨਾ ਕਰੋ, ਮੇਰਾ ਸਰੀਰ ਜਾਂਦਾ ਤੇ ਜਾਵੇ।
ਹੂੰ ਹੂੰ ਬਿਲਕੁਲ।
ਉਹਨੇ ਬੜਾ ਠੋਕ ਵਜਾ ਕੇ ਕਹਿਤਾ ਅੱਜ ਉਹਨਾਂ ਨੂੰ।
ਹੂੰ
ਤੇ ਸਾਨੂੰ ਤੇ ਇਹ ਲੱਗਦਾ ਹੈ ਵੀ ਸ਼ਾਇਦ ਕਿਤੇ ਜਿਹੜਾ ਅੱਜ ਦੀ ਜਿਹੜੀ ਰਾਤ ਆ ਇਹ ਵੀ ਖਤਰੇ ਤੋਂ ਖਾਲੀ ਨਹੀਂ, ਕਿਉਂਕਿ ਅੱਜ ਸਾਨੂੰ ਇਹ ਲੱਗਦਾ ਹੈ ਕਿ ਜਿੱਥੇ ਉਹ ਡੱਲੇਵਾਲ ਨੇ ਸਿਹਤਯਾਬੀ ਦੀ ਇੱਥੇ ਆਏ ਨੇ, ਬਹਾਨਾ ਬਣਾ ਕੇ ਆਏ ਨੇ ਤੇ ਕਿਤੇ ਰੈਕੀ ਨਾ ਕਰਕੇ ਗਏ ਹੁਣ ਤੇ ਇੱਥੇ ਸਾਰਾ ਵੀ ਕਿਸ ਤਰ੍ਹਾਂ ਦੇ ਹਾਲਾਤ ਨੇ, ਉੱਥੇ ਤੁਸੀਂ ਐਂਬੂਲੈਂਸ ਲਾ ਦਿਓ, ਉੱਥੇ ਐਂਬੂਲੈਂਸ ਲਾ ਦਿਓ, ਇਸ ਤਰ੍ਹਾਂ ਦੀਆਂ ਸਾਨੂੰ ਉਹ ਜਿਹੜੀਆਂ ਹਦਾਇਤਾਂ ਕਰਕੇ ਗਏ।
ਹੂੰ ਕਿਸ ਤਰ੍ਹਾਂ ਦੇ ਹਾਲਾਤ ਨੇ। ਹੂੰ ਹੂੰ ਬਿਲਕੁਲ। ਸੋ ਤੁਸੀਂ ਇਹ ਸਮਝਦੇ ਹੋ ਕਿ ਜੋ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਪਹੁੰਚ ਕੀਤੀ ਗਈ ਹੈ, ਕਿਤੇ ਨਾ ਕਿਤੇ ਸ਼ੰਕਾ ਜਤਾਈ ਜਾ ਰਹੀ ਹੈ ਵੀ ਉਹ ਕਿਸਾਨੀ ਅੰਦੋਲਨ ਨੂੰ ਢਾਹ ਲਾਉਣ ਦੀ ਕੋਸ਼ਿਸ਼ ਤਾਂ ਨਹੀਂ ਸਰਕਾਰ ਦੀ?
ਬਿਲਕੁਲ ਬਿਲਕੁਲ, ਸਾਨੂੰ ਇਸ ਚੀਜ਼ ਦਾ ਬਿਲਕੁਲ ਖਤਰਾ ਹੈ ਕਿ ਸਰਕਾਰ ਜਿਹੜੀ ਆ ਉਹ ਕਿਸੇ ਵੀ ਟਾਈਮ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਸਕਦੀ ਆ, ਤੇ ਉਹਨਾਂ ਦਾ ਇਹੋ ਹੀ ਆ ਵੀ ਜਦੋਂ ਇਹਨਾਂ ਨੂੰ ਚੁੱਕ ਕੇ ਲੈ ਜਾਵਾਂਗੇ ਤੇ ਜਿਹੜਾ ਅੰਦੋਲਨ ਜਿਹੜਾ ਇਹ ਤਾਰਪੀਡੋ ਹੋ ਜਾਏਗਾ।
ਹੂੰ ਅੱਛਾ। ਹੂੰ
ਇਸ ਕਰਕੇ ਜਿਹੜਾ ਉਹ ਕਦੇ ਵੀ ਕਰ ਸਕਦੀ ਆ।
ਹੂੰ
ਪਰ ਇਸ ਟਾਈਮ ਤੇ ਜਿੰਨੀ ਸਾਡੀ ਘੇਰਾਬੰਦੀ ਆ, ਜਿਸ ਤਰ੍ਹਾਂ ਹੀ ਡੱਲੇਵਾਲ ਦੀ ਇੱਥੇ ਜਿਹੜੀ ਆ ਸਿਕਿਉਰਿਟੀ ਵਧਾਈ ਹੋਈ ਆ, ਉਹਨਾਂ ਨੇ ਹਰ ਤਰ੍ਹਾਂ ਦੀ ਸੁਰੱਖਿਆ ਜਿਹੜੀ ਆ ਸਾਡੇ ਕਿਸਾਨਾਂ ਵੱਲੋਂ ਬਹੁਤ ਤਨਦੇਹੀ ਦੇ ਨਾਲ ਜਿਹੜੀ ਆ ਉਹ ਕੀਤੀ ਜਾ ਰਹੀ ਆ।
ਹੂੰ ਹੂੰ
ਤੇ ਇਹ ਆ ਵੀ ਪਤਾ ਨਹੀਂ ਇੱਥੇ ਕੀ ਹੋਵੇਗਾ, ਕਿੰਨਾ ਖੂਨ ਖਰਾਬਾ ਹੋਵੇਗਾ, ਕੀ ਕੁਛ ਹੁੰਦਾ। ਅਸੀਂ ਸ਼ਾਂਤਮਈ ਰਹਿ ਕੇ ਜਿਹੜਾ ਉਹ ਵਿਰੋਧ ਕਰਾਂਗੇ। ਉਹ ਸਾਡੀਆਂ ਜਿਹੜੀਆਂ ਨੇ ਲਾਸ਼ਾਂ ਦੇ ਉੱਤੋਂ ਹੀ ਜਿਹੜਾ ਲਥਾ ਸਕਦੇ ਨੇ, ਜਿਹੜੇ ਇਸ ਟਾਈਮ ਤੇ ਹਾਲਾਤ ਬਣੇ ਨੇ ਕਿਸਾਨਾਂ ਦੇ ਵਿੱਚ। ਔਰ ਇੱਥੋਂ ਤੱਕ ਹੈ ਕਿ 300-400 ਤੇ ਪੰਡਾਲ ਦੇ ਵਿੱਚ ਜਿਹੜੀਆਂ ਔਰਤਾਂ ਨੇ ਉਹ ਸਾਡੀਆਂ ਨੌਜਵਾਨ ਬੱਚੀਆਂ ਨੇ, ਸਾਡੀਆਂ ਬਜ਼ੁਰਗ ਭੈਣਾਂ ਨੇ, ਮਤਲਬ ਕਿ ਉਹ ਵੀ ਇੱਥੇ ਜਿਹੜੀਆਂ ਨੇ ਉਹ ਬੈਠੀਆਂ ਹੋਈਆਂ ਨੇ ਵੀ ਅਸੀਂ ਡੱਲੇਵਾਲ ਨੂੰ ਇਸ ਤਰ੍ਹਾਂ ਨਹੀਂ ਜਾਣ ਦੇਵਾਂਗੇ।
ਹੂੰ ਹੂੰ ਬਿਲਕੁਲ। ਸੋ ਜਿਸ ਵੇਲੇ DGP Punjab ਗੌਰਵ ਜਾਦਵ ਹੋਰਾਂ ਦੇ ਵੱਲੋਂ ਪਹੁੰਚ ਕੀਤੀ ਗਈ, ਬਕਾਇਦਾ ਡੱਲੇਵਾਲ ਸਾਹਿਬ ਹੋਰਾਂ ਦੇ ਨਾਲ ਗੱਲਬਾਤ ਕੀਤੀ ਗਈ, ਤਾਂ ਉਸ ਮੌਕੇ ਸੁਭਾਵਿਕ ਹੈ ਕਿ ਤੁਸੀਂ ਦੱਸਿਆ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਬੜਾ ਸਖਤ ਸ਼ਬਦਾਂ ਦੇ ਵਿੱਚ ਕਿਹਾ ਕਿ ਜੋ ਮੰਗਾਂ ਨੇ ਉਹਨਾਂ ਤੇ ਧਿਆਨ ਦਿੱਤਾ ਜਾਵੇ। ਉਸ ਤੋਂ ਲੈ ਕੇ ਪ੍ਰਸ਼ਾਸਨ ਦਾ ਕੀ ਰਵੱਈਆ ਸੀਗਾ?
ਪ੍ਰਸ਼ਾਸਨ ਫਿਰ ਚੁੱਪ ਕਰ, ਪ੍ਰਸ਼ਾਸਨ ਨੂੰ ਮੁੜ ਕੇ ਫਿਰ ਸਾਡੇ ਨਾਲ ਮੀਟਿੰਗ ਕੀਤੀ ਪ੍ਰਸ਼ਾਸਨ ਨੇ, ਜਿਹੜੇ ਅਸੀਂ ਆਗੂ ਸਾਂ, ਸਾਡੇ ਨਾਲ ਮੀਟਿੰਗ ਕੀਤੀ ਤੇ ਸਾਨੂੰ ਕਹਿਣ ਲੱਗੇ ਵੀ ਤੁਸੀਂ ਇਸ ਤਰ੍ਹਾਂ ਕਰੋ,
ਹੂੰ ਜੀ। ਹੂੰ
ਵੀ ਡੱਲੇਵਾਲ ਸਾਹਿਬ ਦੀ ਜਿਹੜੀ ਜ਼ਿੰਦਗੀ ਆ ਉਹ ਬਹੁਤ ਜ਼ਰੂਰੀ ਆ
ਜੀ।
ਅਸੀਂ ਵੀ ਉਹਨਾਂ ਨੂੰ ਸਪਸ਼ਟ ਕਹਿਤਾ ਕਿ ਡੱਲੇਵਾਲ ਸਾਹਿਬ ਨਾਲ ਜਿਹੜਾ ਫੈਸਲਾ ਉਹ ਅਟਲ ਆ, ਅਸੀਂ ਇੱਥੇ ਕੋਈ ਵੀ ਸਮਝੌਤਾ ਨਹੀਂ ਕਰਾਂਗੇ। ਅਸੀਂ ਡੱਲੇਵਾਲ ਨੂੰ ਬਿਲਕੁਲ ਇਲਾਜ ਕਰਨ ਵਾਸਤੇ, ਜਦੋਂ ਡੱਲੇਵਾਲ ਨਹੀਂ ਚਾਹੁੰਦਾ ਇਲਾਜ ਕਰਾਉਣਾ ਤੇ ਫਿਰ ਅਸੀਂ ਉਹਨੂੰ ਇਲਾਜ ਕਰਾਉਣ ਵਾਸਤੇ ਬਿਲਕੁਲ ਨਹੀਂ ਕਵਾਂਗੇ। ਤੇ ਤੁਸੀਂ ਜੇ ਗੱਲ ਕਰਨੀ ਹੈ ਤੇ ਜਾ ਕੇ ਸਾਡੇ ਨਾਲ ਕਰੋ, ਮੰਗਾਂ ਦੇ ਬਾਰੇ ਗੱਲ ਕਰੋ। ਜਿਹੜੀਆਂ ਮੰਗਾਂ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਤੁਸੀਂ ਲਾਗੂ ਕਿਉਂ ਨਹੀਂ ਕਰਦੇ? ਲਾਗੂ ਕਰ ਦਿਓ ਤੁਸੀਂ ਤੇ ਆਪਣੇ ਲੱਗਿਆ।
ਬਿਲਕੁਲ।
ਹਾਂ
ਜੀ। ਸੋ ਕੋਈ ਆਸ਼ਵਾਸਨ ਦਵਾਇਆ ਗਿਆ ਹੋਵੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਦੀ ਨਾਲ ਮੀਟਿੰਗ ਦਾ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਟੇਬਲ ਟਾਕ ਦਾ?
ਨਹੀਂ ਜੀ, ਅਜੇ ਤੱਕ ਕੋਈ ਨਹੀਂ, ਕੋਈ ਆਏਗਾ ਤੇ ਫਿਰ ਪਤਾ ਲੱਗ ਜਾਏਗਾ, ਅਜੇ ਤੱਕ ਕੋਈ ਨਹੀਂ।
ਬਿਲਕੁਲ। ਸੋ ਅੱਜ ਸਰਵਨ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਵੀ ਜਿਹੜਾ ਹੈ ਬਕਾਇਦਾ ਵੀਡੀਓ ਜਾਰੀ ਕੀਤੀ ਗਈ, ਇੱਕ ਲੈਟਰ ਜਿਹੜਾ ਹੈ ਉਹ ਕਾਫੀ ਵਾਇਰਲ ਹੋ ਰਿਹਾ ਹੈ ਕਿ ਹੋਰਨਾਂ ਜਥੇਬੰਦੀਆਂ ਨੂੰ ਵੀ ਸੱਦਾ ਦਿੱਤਾ ਗਿਆ। ਬਾਕੀ ਜਥੇਬੰਦੀਆਂ ਦਾ ਕਿਹੋ ਜਿਹਾ ਰਿਸਪੌਂਸ ਨਜ਼ਰ ਆ ਰਿਹਾ?
ਨਹੀਂ ਦੇਖੋ, ਅਜੇ ਉਹ ਉਹਨਾਂ ਨੇ, ਮੈਨੂੰ ਤਾਂ ਹੁਣ ਇਸ ਚੀਜ਼ ਦਾ ਪਤਾ ਨਹੀਂ, ਕਿਉਂਕਿ ਮੈਂ ਤਾਂ ਉਧਰ ਡੱਲੇਵਾਲ ਸਾਹਿਬ ਦੇ ਲਾਗੇ ਸਾਂ ਤੇ ਮੈਂ ਤਾਂ ਉਸ ਮੀਟਿੰਗ 'ਚ ਨਹੀਂ ਸਾਂ ਤੇ ਮੈਨੂੰ ਪਤਾ ਨਹੀਂ ਆ।
ਜੀ
ਲੇਕਿਨ ਸਾਡਾ ਦੋ ਫੋਰਮਾਂ ਦਾ ਜਿੰਨਾ ਚਿਰ ਫੈਸਲਾ ਹੋ ਕੇ ਹੀ ਕੋਈ ਲੈਟਰ ਹੋ ਸਕਦਾ, ਉਹਨਾਂ ਨੇ ਇਕੱਲਿਆਂ ਨੂੰ ਕੀਤਾ ਹੋਵੇ ਤਾਂ ਮੈਨੂੰ ਉਹਦੇ ਬਾਰੇ ਪਤਾ ਨਹੀਂ।
ਬਿਲਕੁਲ। ਸੋ ਆਮ ਜੋ ਲੋਕ ਨੇ, ਅਜੇ ਵੀ ਅਸੀਂ ਐਂ ਕਹਿ ਲਈਏ ਵੀ ਬਹੁਤ ਸਾਰੇ ਲੋਕ ਘਰਾਂ ਵਿੱਚ ਨੇ, ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਰੇਲ ਰੋਕੋ ਅੰਦੋਲਨ ਦੀ ਗੱਲ ਕਹੀ ਜਾ ਰਹੀ ਹੈ, ਜੋ ਆਉਣ ਵਾਲੇ ਦਿਨਾਂ ਦੇ ਵਿੱਚ ਰੇਲ ਰੋਕਣ ਦਾ ਜਿਹੜਾ ਸੱਦਾ ਦਿੱਤਾ ਗਿਆ, ਉਸ ਦੇ ਬਾਬਤ ਜੇ ਤੁਸੀਂ ਆਮ ਲੋਕਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋਵੋ?
ਹਾਂਜੀ, ਅਸੀਂ ਇਹੀ ਗੱਲ ਕਹਿੰਦੇ ਵੀ ਜੋ ਵੀ ਇੱਥੋਂ ਸਾਰਿਆਂ ਨੂੰ ਜਿਹੜਾ ਪੂਰੀ ਤਨਦੇਹੀ ਦੇ ਨਾਲ ਜਿਹੜਾ ਉੱਥੇ ਕੰਮ ਕਰਨਾ ਚਾਹੀਦਾ। ਹੁਣ ਜਿਸ ਤਰ੍ਹਾਂ 18 ਤਰੀਕ ਨੂੰ ਰੇਲ ਰੋਕਦਾ ਤੇ ਇਹ ਜਿਹੜੀਆਂ ਰੇਲਾਂ ਨੇ ਰੋਕ ਕੇ ਰੋਸ ਜਿਹੜਾ ਉਹ ਪ੍ਰਗਟਾਵਾ ਕਰਨਾ ਚਾਹੀਦਾ, ਸਰਕਾਰ ਦੇ ਉੱਤੇ ਦਬਾਅ ਪਵੇ, ਸਰਕਾਰ ਤੱਕ ਜਿਹੜੀਆਂ ਸਾਡੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਲਾਗੂ ਕਰੇ।
ਬਿਲਕੁਲ। ਸੋ ਅੰਤ ਦੇ ਵਿੱਚ ਭਾਈ ਸਾਹਿਬ, ਮੈਂ ਇਹ ਜ਼ਰੂਰ ਕਹਿਣਾ ਚਾਹੂੰਗੀ ਕਿ ਅੱਜ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਦੇ ਨੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਹਾਲ ਪੁੱਛਣ ਦੇ ਲਈ, ਸੋ ਅਸੀਂ ਕਿਤੇ ਨਾ ਕਿਤੇ ਇਹੀ ਤਾਂ ਸਮਝ ਸਕਦੇ ਹਾਂ ਕਿ ਜੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਸਿਹਤ ਸੰਬੰਧੀ ਹਾਲਾਤ ਸਰਕਾਰ ਜਾਂ ਪ੍ਰਸ਼ਾਸਨ ਤੱਕ ਪਹੁੰਚ ਰਹੇ ਨੇ, ਤੇ ਸੁਭਾਵਿਕ ਹੈ ਨਾ ਫਿਰ ਜੋ ਸਾਡੀਆਂ ਹੋਰਨਾਂ ਮੰਗਾਂ ਨੂੰ ਲੈ ਕੇ ਜਿਸ ਤਰੀਕੇ ਦੇ ਹਾਲਾਤ ਨੇ, ਜਾਣਕਾਰੀ ਤਾਂ ਉਹਨਾਂ ਤੱਕ ਵੀ ਪਹੁੰਚ ਰਹੀ ਹੈ ਇਹਨਾਂ ਸਾਰੀਆਂ ਚੀਜ਼ਾਂ ਦੀ, ਪਰ ਕਿਤੇ ਨਾ ਕਿਤੇ ਜਾਣ ਬੁੱਝ ਕੇ ਢਿੱਲ ਹੋ ਰਹੀ ਹੈ।
ਬਿਲਕੁਲ ਬਿਲਕੁਲ, ਜਾਣ ਕੇ ਸਭ ਨੂੰ ਪਤਾ, ਉਹਨਾਂ ਨੂੰ ਕੋਈ ਭੁਲੇਖਾ ਥੋੜਾ ਉਹਨਾਂ ਨੂੰ।
ਹੂੰ ਹੂੰ
ਬਾਕੀ ਜੋ ਡੱਲੇਵਾਲ ਸਾਹਿਬ ਕਹਿ ਰਹੇ ਨੇ ਉਹ ਸ਼ਰੇਆਮ ਮਤਲਬ ਕਿ ਉਹ ਠੋਕ ਵਜਾ ਕੇ ਕਹਿ ਰਹੇ ਨੇ ਵੀ ਮੈਨੂੰ ਆਪਣੀ ਜ਼ਿੰਦਗੀ ਦੀ ਕੋਈ ਪਰਵਾਹ ਨਹੀਂ, ਮੈਂ ਤਾਂ ਸਿਰਫ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਕਿਸਾਨਾਂ ਨੂੰ ਆਤਮ ਹੱਤਿਆ ਜਿਹੜੀਆਂ ਹੋ ਰਹੀਆਂ ਉਹਨਾਂ ਨੂੰ ਅੱਗੇ ਤੋਂ ਨਾ ਹੋਣ, ਉਹਨਾਂ ਨੂੰ ਰੋਕਣ ਵਾਸਤੇ ਕਰ ਰਿਹਾ।
ਹੂੰ ਹੂੰ ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ।
ਮਿਹਰਬਾਨੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਇਹ ਸਨ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ, ਜਿਨ੍ਹਾਂ ਨੇ ਅੱਜ ਦੇ ਖਨੌਰੀ ਬਾਰਡਰ ਦੇ ਜੋ ਹੈ ਉਹ ਮੌਜੂਦਾ ਹਾਲਾਤ ਬਿਆਨ ਕੀਤੇ ਨੇ। ਖਾਸ ਕਰਕੇ ਉਹਨਾਂ ਨੇ ਦੱਸਿਆ ਕਿ ਜਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਹੋਰੀ ਜੋ ਕਿ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਸਿਹਤ ਨੂੰ ਲੈ ਕੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਚਿੰਤਾ ਜਤਾਉਣ ਦੇ ਬਾਬਤ ਪਹੁੰਚ ਕੀਤੀ ਜਾ ਰਹੀ ਹੈ, ਜਾਂ ਇੰਝ ਕਹਿ ਲਈਏ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਹਾਲ ਜਾਣਨ ਦੇ ਲਈ ਜਿਸ ਤਰੀਕੇ ਦੇ ਨਾਲ ਅੱਜ ਗ੍ਰਹਿ ਮੰਤਰਾਲੇ ਤੋਂ ਇੱਕ ਅਧਿਕਾਰੀ ਅਤੇ ਇਸ ਦੇ ਨਾਲ ਪੰਜਾਬ ਦੇ DGP ਗੌਰਵ ਜਾਦਵ ਦੇ ਵੱਲੋਂ ਪਹੁੰਚ ਕੀਤੀ ਗਈ, ਤਾਂ ਇਸ ਦੇ ਬਾਬਤ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਸਖਤ ਸ਼ਬਦਾਂ ਦੇ ਵਿੱਚ ਪ੍ਰਸ਼ਾਸਨ ਨੂੰ ਤਾੜਨਾ ਵੀ ਕੀਤੀ ਹੈ ਕਿ ਉਹਨਾਂ ਦੀ ਸਿਹਤ ਦੇ ਬਾਬਤ ਪ੍ਰਸ਼ਾਸਨ ਨੂੰ ਕਿਸੇ ਤਰੀਕੇ ਦੀ ਵੀ ਕੋਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਜੇਕਰ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੇ ਨਾਲ ਮੁਲਾਕਾਤ ਕਰਨਾ ਚਾਹੁੰਦੇ ਨੇ ਤੇ ਜੋ ਕਿਸਾਨੀ ਮੰਗਾਂ ਨੇ ਉਹਨਾਂ ਤੇ ਮੁਲਾਕਾਤ ਕੀਤੀ ਜਾਵੇ। ਹੋਰ ਅਪਡੇਟਸ ਦੇ ਲਈ ਬਣੇ ਰਹੋ ਅਕਾਲ ਚੈਨਲ ਦੇ ਨਾਲ। ਤਦ ਤੱਕ ਦੇ ਲਈ ਆਗਿਆ ਦਿਓ, ਧੰਨਵਾਦ।